ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਵਿਖੇ ਖੜੇ ਆ ਔਰ ਇਹ ਮੈਡੀਕਲ ਦੀਆਂ ਦੁਕਾਨਾਂ ਜਿੱਥੇ ਇਹ ਨਸ਼ਿਆਂ ਤੋਂ ਲੈ ਕੇ ਮੁੱਦਾ ਉਠਾਇਆ ਗਿਆ। ਸਾਡੇ ਨਾਲ ਪ- ਵਪਾਰੀ ਭਾਈ ਵੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ DainikSavera. ਸਰ, ਕੀ ਮੁਸ਼ਕਲ ਆਉਂਦੀ ਤੁਹਾਨੂੰ?
ਅਸੀਂ ਜੀ ਸਾਡੀ ਮੈਡੀਕਲ ਐਸੋਸੀਏਸ਼ਨ ਦੀਆਂ ਦੁਕਾਨਾਂ ਨੇ ਇੱਥੇ ਆ ਸਾਹਮਣੇ ਕਮਲ ਫਾਰਮੇਸੀ, ਮੰਗਲਾ ਮੈਡੀਕਲ, ਸਾਰੇ ਅਸੀਂ ਦੁਕਾਨਦਾਰ ਖੜ੍ਹੇ ਹਾਂ। ਇਹ ਸਾਡੀਆਂ ਦੁਕਾਨਾਂ ਨੇ। ਸਾਹਮਣੇ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਦੀ ਬਿਲਡਿੰਗ ਆ, ਆਹ ਗੇਟ ਆ ਹਸਪਤਾਲ ਦਾ। ਇੱਥੇ ਸਮੱਸਿਆ ਇਹ ਬਣਦੀ ਆ ਵੀ ਇੱਥੇ ਸਵੇਰ ਤੋਂ ਹੀ ਅਮਲੀਆਂ ਦਾ ਝੁੰਡ ਬਣ ਜਾਂਦਾ। ਉਹ ਦੋ- ਗੋਲੀਆਂ ਵੇਚਣ ਵਾਲੇ ਤੇ ਗੋਲੀਆਂ ਲੈਣ ਵਾਲੇ ਦੋਨਾਂ ਦਾ ਇੱਥੇ ਸਵੇਰ ਤੋਂ ਝੁੰਡ ਬਣਦਾ। ਵੀਹ ਵੀਹ ਪੰਜਾਹ ਪੰਜਾਹ ਮੁੰਡੇ, ਚੰਗੇ ਨੌਜਵਾਨ ਮੁੰਡੇ ਲਵੇ ਲਾਉਣੇ ਪਿੰਡਾਂ ਦੇ ਵੀ ਆ ਤੇ ਆਊਟਰ ਏਰੀਏ ਬਰਨਾਲੇ ਦੇ ਵੀ ਆ, ਉਹ ਸਾਰੇ ਇੱਥੇ ਆਉਂਦੇ ਨੇ। ਕੁਛ ਤਾਂ ਨਸ਼ੇ ਵੇਚਣ ਵਾਲੇ ਨੇ ਪੰਜ ਦਸ ਜਾਣੇ ਤੇ ਵੀਹ ਪੰਜਾਹ ਨਸ਼ੇ ਖਰੀਦਣ ਵਾਲੇ ਆ ਜਾਂਦੇ ਨੇ। ਉਹ ਫਿਰ ਆਪਸ ਦੇ ਵਿੱਚ ਕਈ ਵਾਰੀ ਨਸ਼ੇ ਦੇ ਸਾਰੇ ਹੀ ਡੱਕੇ ਹੁੰਦੇ ਨੇ, ਲੈਣ ਵਾਲੇ ਵੀ ਵੇਚਣ ਵਾਲੇ ਵੀ, ਦੋਨਾਂ ਦਾ ਨਸ਼ਾ ਕੀਤਾ ਹੁੰਦਾ। ਉਹ ਫਿਰ ਇੱਥੇ ਉੱਚੀ ਉੱਚੀ ਗਾਲਾਂ ਕੱਢਦੇ ਨੇ, ਲੜਦੇ ਵੀ ਨੇ, ਨਸ਼ਾ ਵੇਚਦੇ ਵੀ ਨੇ, ਬੁਰੇ ਹਾਲ ਕਰਦੇ ਨੇ। ਮਤਲਬ ਐਸ ਏਰੀਏ ਦਾ ਉਹਨਾਂ ਨੇ ਸਾਡਾ ਜੀਣਾ ਦੁੱਭਰ ਕੀਤਾ ਹੋਇਆ। ਸਾਨੂੰ ਇੱਥੇ ਦੁਕਾਨਾਂ ਤੇ ਬੈਠਣਾ ਤੇ ਗਾਹਕ ਨੂੰ ਆਉਣਾ ਇੱਥੇ ਮੁਸ਼ਕਲ ਲੱਗਦਾ। ਇਹ ਸਮੱਸਿਆ ਸਾਡੀ ਬਣੀ ਹੋਈ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਇੱਥੇ ਇਹ ਗੋਲੀਆਂ ਵੇਚਦੇ ਨੇ, ਉਹ ਚਿੱਟੀਆਂ ਜੀਭ ਵਾਲੀਆਂ ਗੋਲੀਆਂ ਨੇ। ਉਹਨਾਂ ਦੀ ਜੇਬ ਦੇ ਵਿੱਚ ਪੱਤਾ ਵੀ ਹੁੰਦਾ ਤੇ ਕੈਂਚੀ ਵੀ ਹੁੰਦੀ ਆ। ਉਹ ਪੱਤੇ ਚੋਂ ਕੈਂਚੀ ਨਾਲ ਕੱਟ ਕੇ, ਮੌਕੇ ਤੇ ਕੈਂਚੀ ਨਾਲ ਕੱਟ ਕੇ ਅਗਲੇ ਨੂੰ ਇੱਕ ਜਾਂ ਦੋ ਗੋਲੀਆਂ ਦੇ ਦਿੰਦਾ। ਸਾਨੂੰ ਹੈਰਾਨੀ ਇਸ ਗੱਲ ਦੀ ਆ, ਅਸੀਂ ਸਾਰਾ ਦਿਨ ਹਸਪਤਾਲ ਦੇ ਮੂਹਰੇ ਬੈਠੇ ਹਾਂ, ਹਸਪਤਾਲ 'ਚ ਵੀ ਕਦੇ ਵਾਰੀ ਜਾਂਦੇ ਹਾਂ, ਜਦੋਂ ਕਿਸੇ ਨੂੰ ਜੀ ਨਸ਼ਾ ਛੱਡਣ ਵਾਸਤੇ ਜੀਭ ਵਾਲੀ ਗੋਲੀ ਦੀ ਲੋੜ ਆ ਤਾਂ ਅੰਦਰ ਲਾਈਨ ਲੱਗ ਕੇ ਮਸਾਂ ਦੋ ਦੋ ਘੰਟੇ ਖੜ੍ਹ ਕੇ ਉਹਨੂੰ ਦੋ ਜਾਂ ਚਾਰ ਗੋਲੀਆਂ ਮਿਲਦੀਆਂ ਨੇ। ਹੁਣ ਸਾਨੂੰ ਹੈਰਾਨੀ ਇਸ ਗੱਲ ਦੀ ਆ, ਪਤਾ ਨਹੀਂ ਲੱਗ ਰਿਹਾ ਵੀ ਇਹਨਾਂ ਕੋਲੇ ਡੱਬੀ ਦੀ ਡੱਬੀ ਅੰਦਰੋਂ ਕਿਵੇਂ ਆਉਂਦੀ ਆ ਜਾਂ ਕਿੱਥੋਂ ਆਉਂਦੀ ਆ ਉਹ। ਇਹ ਗੱਲ ਦਾ ਭੇਦ ਆ ਵੀ ਇਹਨਾਂ ਕੋਲੇ ਡੱਬੀ ਡੱਬੀ ਆ ਜਾਂਦੀ ਆ, ਜਿਹਨੂੰ ਲੋੜ ਆ ਉਹਨੂੰ ਚਾਰ ਚਾਰ ਗੋਲੀਆਂ, ਪੰਜ ਪੰਜ ਗੋਲੀਆਂ ਮਸਾਂ ਮਿਲਦੀਆਂ ਨੇ। ਇਹਦੀ ਵੀ ਪਤਾ ਕੀਤਾ ਜਾਵੇ ਇਹ ਡੱਬੀਆਂ ਇਹਨਾਂ ਕੋਲੇ ਕਿੱਥੋਂ ਆਉਂਦੀਆਂ ਨੇ। ਪ੍ਰਾਈਵੇਟ ਤਾਂ ਆਉਂਦੀ ਨਹੀਂ ਗੋਲੀ ਇਹ ਇਹ ਗੋਲੀ ਬੁਪਰੀਨੋਰਫਿਨ ਗੋਲੀ ਆ ਜਾਂ ਜੀਭ ਵਾਲੀ ਗੋਲੀ ਆ, ਪ੍ਰਾਈਵੇਟ ਤਾਂ ਕਿਸੇ ਕੋਲੇ ਆਉਂਦੀ ਨਹੀਂ। ਇਹਦੇ ਵਾਸਤੇ ਅਲੱਗ ਲਾਇਸੈਂਸ ਆ, ਉਹ ਪ੍ਰਾਈਵੇਟ ਡਾਕਟਰਾਂ ਨੂੰ ਇੱਕ ਦੋ ਨੂੰ ਲਾਇਸੈਂਸ ਦਿੱਤਾ ਵਾ ਜਾਂ ਸਰਕਾਰੀ ਤੌਰ ਤੇ ਹੀ ਆਉਂਦੀ ਆ। ਹੋਰ ਕਿਸੇ ਕੈਮਿਸਟ ਕੋਲੇ ਤਾਂ ਗੋਲੀ ਆ ਨਹੀਂ ਸਕਦੀ, ਉਹਨਾਂ ਕੋਲੇ ਲਾਇਸੈਂਸ ਹੈ ਨਹੀਂ ਇਸ ਗੋਲੀ ਦਾ। ਫਿਰ ਇਹ ਪਤਾ ਕੀਤਾ ਜਾਵੇ ਇਹ ਡੱਬੀਆਂ ਇਹਨਾਂ ਕੋਲੇ ਕਿੱਥੋਂ ਆਉਂਦੀਆਂ ਨੇ।
ਸਰ, ਲੱਗਦਾ ਕਿਤੇ ਨਾ ਕਿਤੇ ਚੋਰੀ ਦੀ ਵਾਰਦਾਤ ਹੋ ਰਹੀ ਹੈ, ਇੰਨਾ ਇੰਨਾ ਕਰਕੇ ਹੋ ਰਹੀ ਹੈ?
ਪੂਰੀ ਜੀ ਪੂਰਾ। ਇਹ ਜਦੋਂ ਹੁਣ ਇੱਥੋਂ ਜਦੋਂ ਰਾਤ ਨੂੰ ਨਸ਼ੇ ਦੇ ਡੱਕੇ ਪਏ ਨੇ, ਇੱਥੇ ਚੋਰੀ ਵੀ ਕਰਦੇ ਨੇ। ਇੱਥੇ ਮੋਟਰਸਾਈਕਲ ਦਾ ਇੱਥੇ ਰੂਟੀਨ ਹੈ, ਇੱਕ ਰੂਟੀਨ ਹੈ ਇਹ, ਤੁਸੀਂ ਥਾਣੇ ਜਾ ਕੇ ਪਤਾ ਕਰ ਦਿਓ, ਇੱਥੇ ਹਫ਼ਤੇ 'ਚ ਦੋ ਚਾਰ ਮੋਟਰਸਾਈਕਲ, ਦੋ ਤਿੰਨ ਮੋਟਰਸਾਈਕਲ ਪੱਕੀ ਗੱਲ ਆ, ਚੱਕਣੇ ਹੀ ਚੱਕਣੇ ਨੇ ਇਹਨਾਂ ਨੇ। ਤੇ ਇਹ ਚੱਕਦੇ ਨੇ ਜਾਂ ਕੋਈ ਹੋਰ ਚੱਕਦਾ, ਮਤਲਬ ਮੋਟਰਸਾਈਕਲ ਦੀ ਚੋਰੀ ਹੁੰਦੀ ਆ। ਬਾਕੀ ਫਿਰ ਲੁੱਟਾਂ ਖੋਹਾਂ ਸ਼ਹਿਰ 'ਚ ਇੰਨੀਆਂ ਜ਼ਿਆਦਾ ਵਧੀਆਂ ਪਈਆਂ ਨੇ, ਹਰੇਕ ਬੰਦੇ ਦਾ ਜੀਣਾ ਦੁੱਭਰ ਹੋਇਆ ਪਿਆ ਇਸ ਗੱਲ ਤੋਂ।
ਸਰ, ਤੁਸੀਂ ਹੁਣ ਤੱਕ ਪ੍ਰਸ਼ਾਸਨ ਨੂੰ ਆਖਿਆ ਹੋਵੇ ਕੁਝ ਨਾ ਕੁਝ ਇਹਦੇ ਬਾਰੇ?
ਇਹਦੇ ਬਾਰੇ ਇੱਥੇ ਪੁਲਿਸ ਵਾਲੇ ਆਉਂਦੇ ਨੇ ਜੀ, ਅਸੀਂ ਐਸ ਐਚ ਓ ਸਾਹਿਬ ਦੀ ਗੱਡੀ ਵੀ ਲੰਘਦੀ, ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਇੱਕ ਦੋ ਵਾਰੀ ਵੀ ਸਾਨੂੰ ਦੱਸੋ, ਧਿਆਨ ਦਿਓ ਜੀ। ਉਹ ਫਿਰ ਆਉਂਦੇ ਨੇ ਸਾਡੇ ਕਹਿਣ ਤੇ। ਅਸੀਂ ਇੱਕ ਵਾਰੀ ਥਾਣੇ ਵੀ ਜਾ ਕੇ ਆਏ ਹਾਂ, ਐਸ ਐਚ ਓ ਸਾਹਿਬ ਕੋਲ ਅਸੀਂ ਸਮੱਸਿਆ ਵੀ ਦੱਸ ਕੇ ਆਏ ਹਾਂ ਤੇ ਉਹਨਾਂ ਨੂੰ ਉਹ ਕਹਿ ਦਿੰਦੇ ਨੇ ਵੀ ਜਦੋਂ ਇੱਥੇ ਇਕੱਠ ਹੋਵੇ ਉਦੋਂ ਸਾਨੂੰ ਫੋਨ ਕਰ ਦਿਓ।
ਅਸੀਂ ਇੱਕ ਵਾਰੀ ਫੋਨ ਕੀਤਾ ਉਹਨਾਂ ਨੂੰ, ਉਹ ਸਾਨੂੰ ਨਹੀਂ ਪਤਾ ਲੱਗਦਾ ਵੀ ਕੀ ਗੱਲ ਆ। ਉਹ ਇੱਥੇ ਅਮਲੀਆਂ ਦੀ, ਅਸੀਂ ਇੱਥੇ ਦੁਕਾਨ ਤੇ ਬੈਠੇ ਨੇ, ਅਸੀਂ ਆਵਾਜ਼ਾਂ ਸੁਣੀਆਂ, ਇੱਕ ਅਮਲੀ ਦੂਜੇ ਨੂੰ ਉੱਚੀ ਆਵਾਜ਼ ਕੇ ਮਾਰ ਲਿਆ, ਪੁਲਿਸ ਆ ਰਹੀ ਆ ਓਏ ਭੱਜ ਲਓ, ਪੁਲਿਸ ਆ ਰਹੀ ਆ ਭੱਜ ਲਓ। ਉਹ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਭੱਜ ਲੈਂਦੇ ਨੇ। ਉਹਨਾਂ ਨੂੰ ਕਿਵੇਂ ਪਤਾ ਲੱਗਦਾ ਵੀ ਪੁਲਿਸ ਆ ਰਹੀ ਆ? ਸਾਨੂੰ ਕੋਈ ਸਮਝ ਨਹੀਂ ਇਹ ਗੱਲਾਂ ਦੀ ਹੈਗੀ। ਉਹ ਪਹਿਲਾਂ ਹੀ ਭੱਜ ਜਾਂਦੇ ਨੇ।
ਜੇ ਇਹਨਾਂ ਅਮਲੇ ਦਾ ਹੱਲ ਨਹੀਂ ਕੀਤਾ ਗਿਆ, ਫਿਰ ਅਗਲਾ ਸੰਘਰਸ਼ ਤੁਹਾਡੇ ਵੱਲੋਂ ਕੀ ਰਹਿਣਾ ਜੀ?
ਅਗਲਾ ਸੰਘਰਸ਼ ਅਸੀਂ ਦੇਖਾਂਗੇ, ਐਸਐਚਓ ਸਾਹਿਬ ਨੂੰ ਜਾ ਕੇ ਬੇਨਤੀ ਕਰਾਂਗੇ, ਨਹੀਂ ਸੁਣਨਗੇ ਫਿਰ ਅਸੀਂ ਐਸਐਸਪੀ ਸਾਹਿਬ ਕੋਲੇ ਜਾਵਾਂਗੇ, ਡੀਸੀ ਸਾਹਿਬ ਕੋਲੇ ਜਾਵਾਂਗੇ। ਬਾਕੀ ਫਿਰ ਕਮਿਸ਼ਨਰੇਸ਼ਨ ਦੇ ਤੌਰ ਤੇ ਜਾਂ ਹੋਰ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਵਪਾਰ ਮੰਡਲ ਨਾਲ ਲੈ ਕੇ ਫਿਰ ਅਸੀਂ ਇਹਦੀ ਕੋਈ ਨਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ, ਜਿਹੋ ਜਿਹਾ ਹੋਇਆ ਸਾਤੋਂ।
ਅ, ਸਾਡੇ ਨਾਲ ਹੋਰ ਵੀ ਮੈਡੀਕਲ ਵਾਲੇ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਪ੍ਰਸ਼ਾਸਨ ਨੂੰ ਇਹੀ ਕਹੂੰਗਾ ਵੀ ਜਿਹੜਾ ਇੱਥੇ ਗੰਦ ਪੈ ਰਿਹਾ ਸਿਵਲ ਹਸਪੀਟਲ ਦੇ ਗੇਟ ਦੇ ਉੱਪਰ, ਜਿਨ੍ਹਾਂ ਦੇ ਵਿੱਚ ਅਮਲੀ ਬਹੁਤ ਜ਼ਿਆਦਾ ਨੇ, ਜਿਹੜੇ ਕਿ ਆਟੋ ਚਲਾਉਣ ਦੇ ਰੂਪ ਦੇ ਵਿੱਚ ਵੀ ਇੱਥੇ ਆਟੋ ਲੈ ਕੇ ਖੜ੍ਹਦੇ ਨੇ, ਨਾਲ ਅਮਲ ਵੇਚਦੇ ਨੇ। ਤਾਂ ਜੋ ਸਾਡਾ ਲੋਕਲ ਪ੍ਰਸ਼ਾਸਨ ਹੈ, ਚਾਹੇ ਉਹ ਪੁਲਿਸ ਐਸਐਸਪੀ ਦਫ਼ਤਰ ਹੈ, ਚਾਹੇ ਡੀਸੀ ਸਾਹਿਬ ਨੇ, ਤਾਂ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ, ਵਾਰ-ਵਾਰ ਅਸੀਂ ਰਿਕੁਐਸਟ ਪਹਿਲਾਂ ਵੀ ਕਰ ਚੁੱਕੇ ਹਾਂ, ਦੁਬਾਰਾ ਫੇਰ ਕਰ ਰਹੇ ਹਾਂ ਵੀ ਇਹਨਾਂ ਨੂੰ ਇੱਥੋਂ ਹਟਾਇਆ ਜਾਵੇ ਅਤੇ ਸਾਡੇ ਜਿਹੜੇ ਬਿਜ਼ਨਸ ਦੇ ਉੱਤੇ ਇਫੈਕਟ ਪੈ ਰਿਹਾ ਉਹਨੂੰ ਠੀਕ ਕੀਤਾ ਜਾਵੇ।
ਅ, ਜੇ ਮੰਨ ਲਓ ਪ੍ਰਸ਼ਾਸਨ ਨੇ ਤੁਹਾਡਾ ਇਹ ਅ- ਅ- ਅਮਲੇ ਵਾਲਾ ਨਾ ਕੰਮ ਕੀਤਾ ਜੀ, ਫਿਰ ਅਗਲਾ ਸੰਘਰਸ਼ ਕੀ ਕੀਤਾ ਜਾਵੇ?
ਫਿਰ ਸਾਡਾ ਅਗਲਾ ਸੰਘਰਸ਼ ਇਹ ਹੈ ਜੀ ਵੀ ਸਾਨੂੰ ਦੁਕਾਨਾਂ ਦੇ ਸ਼ਟਰ ਛੱਟ ਕੇ ਇੱਥੇ ਦਰੀਆਂ ਵਿਛਾ ਕੇ ਬੈਠਣਾ ਪਊ।
ਇਹ ਸੀ ਦੁਕਾਨਦਾਰ ਜਿਨ੍ਹਾਂ ਨਾਲ ਆਪਾਂ ਪੂਰੀ ਗੱਲਬਾਤ ਕੀਤੀ ਗਈ, ਜਿਨ੍ਹਾਂ ਦਾ ਕਹਿਣਾ ਸਰਕਾਰੀ ਸਿਵਲ ਹਸਪਤਾਲ ਤੋਂ ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਗੋਲੀ ਵਿਕਦੀ ਹੈ। ਕੋਈ ਕਿਹੜੀ ਅੰਦਰ ਗੋਲੀ ਫ੍ਰੀ ਮਿਲਦੀ ਆ, ਅੰਦਰ ਉਰੇ ਆ ਕੇ ਕੋਈ ਪੰਜਾਹ ਦੀ ਜਾਂ ਸੌ ਦੀ ਪੱਤਾ ਮਿਲਦਾ ਸਰਕਾਰੀ ਹਸਪਤਾਲ ਦੇ ਬਾਹਰ।
ਕਸ਼ਮੀਰ ਸਿੰਘ ਜੀ, ਸਿਵਲ ਹਸਪੀਟਲ ਜੀ, ਆਹ ਐਂਬੂਲੈਂਸ ਚਲਾਉਂਦੇ ਆ ਜੀ। ਇਹ ਨਾ ਜੀ ਇੱਥੇ ਪੂਰਾ ਚੱਲਦਾ ਧੰਦਾ ਜੀ, ਸਮਝ ਗਿਆ, ਗੋਲੀਆਂ ਦੱਪਾਂ ਦਾ। ਨਾਲੇ ਗੋਲੀਆਂ ਵੇਚਦੇ ਨੇ, ਨਾਲੇ ਝਗੜਾ ਕਰਦੇ ਆ ਜੀ। ਇੱਥੇ ਇੱਥੇ ਰੋਜ਼ ਕਲੇਸ਼ ਹੁੰਦਾ, ਮੋਟਰਸਾਈਕਲ ਚੋਰੀ ਹੁੰਦੇ ਨੇ ਜੀ। ਬਹੁਤ ਵਾਰੀ ਪ੍ਰਸ਼ਾਸਨ ਨੂੰ ਲਿਖ ਕੇ ਵੀ ਦੇਤਾ ਜੀ, ਸਾਰੇ ਦੁਕਾਨਦਾਰ, ਸਾਰੇ ਮਾਰਕੀਟ ਵਾਲਿਆਂ ਨੇ ਲਿਖ ਕੇ ਦਿੱਤਾ। ਬਹੁਤ ਤੰਗ ਨੇ ਲੋਕ ਜੀ, ਐਂ ਲੜਾਈ ਝਗੜੇ ਹੁੰਦੇ ਨੇ, ਮੋਟਰਸਾਈਕਲ ਬਹੁਤ ਚੋਰੀ ਹੁੰਦੇ ਨੇ ਜੀ। ਜੀ ਇਹਦੇ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਦਾ ਗੌਰ ਕਰੀ ਜਾਵੇ। ਹਾਂਜੀ ਹਾਂ, ਅਗਰ ਮੁਲਾਜ਼ਮ ਖੜਾਏ ਹੋਣ ਜੀ, ਇਹ ਉੱਨੀ ਇੱਕੀ ਗੱਲ ਹੀ ਨਹੀਂ ਹੁੰਦੀ ਜੀ। ਇੱਥੇ ਦੋ ਮੁਲਾਜ਼ਮ ਸਵੇਰੇ ਖੜਾਏ ਹੋਣ ਜੀ ਨੁੱਕਰ ਤੇ, ਤਾਂ ਐ ਨਹੀਂ ਹੈ ਵੀ ਇੱਥੇ ਗੰਦ ਗੰਦ ਪਈ ਜਾਵੇ। ਤਾਂ ਜੀ ਸਾਡੇ ਆਉਣ ਤੋਂ ਪਹਿਲਾਂ ਇਹ ਤਾਂ ਸੱਤ ਵਜੇ ਹੀ ਆ ਜਾਂਦੇ ਨੇ ਜੀ, ਸ਼ਾਮ ਨੂੰ ਨੌ ਵਜੇ ਜਾਂਦੇ ਨੇ ਜੀ ਇਹ। ਅਸੀਂ ਤਾਂ ਸਵੇਰੇ ਸਾਢੇ ਅੱਠ ਨੌ ਵਜੇ ਆਉਂਦੇ ਹਾਂ, ਸਾਢੇ ਕੁ ਸੱਤ ਸੱਤ ਵਜੇ ਵਗ ਜਾਂਦੇ ਹਾਂ, ਉਸ ਤੋਂ ਬਾਅਦ ਵੀ ਖੜੇ ਰਹਿੰਦੇ ਨੇ ਜੀ ਇਹ।
ਨਿੱਕੂ ਹੈ ਮੇਰਾ ਨਾਮ ਵੀਰ ਜੀ, ਸਰਕਾਰੀ ਹਸਪੀਟਲ ਬਰਨਾਲਾ, ਠੀਕ ਹੈ ਜੀ। ਇੱਥੇ ਬਹੁਤ ਜ਼ਿਆਦਾ ਕੈਪਸੂਲ, ਗੋਲੀਆਂ ਬਹੁਤ ਜ਼ਿਆਦਾ ਨਜਾਇਜ਼ ਨੇ, ਨਾ ਕੋਈ ਪ੍ਰਸ਼ਾਸਨ ਕੰਨੀਓਂ ਕੋਈ ਸੁਣਵਾਈ ਨਹੀਂ ਹੈਗੀ। ਜੇ ਅਸੀਂ ਪੀਸੀਆਰ ਨੂੰ ਫੋਨ ਵੀ ਕਰਦੇ ਹਾਂ, ਝਿੜਕ ਕੇ ਵਗ ਜਾਂਦੇ ਉਹਨਾਂ ਨੂੰ, ਕੁਝ ਨਹੀਂ ਕਹਿੰਦੇ। ਅੰਦਰੋਂ ਜੀਵਾ ਜਾਂ ਗੋਲੀਆਂ ਲਿਆਂਦਾ, ਉਹ ਵੇਚਦੇ ਨੇ, ਸਨੇਚਰ ਵੇਚਦੇ ਨੇ, ਫੁੱਲ ਬਟਾ ਫੁੱਲ। ਚੋਰੀਆਂ ਹੁੰਦੀਆਂ ਨੇ ਇੱਥੇ, ਹਰ ਇੱਕ ਚੀਜ਼ ਦਾ ਨਾਮ ਆ। ਸਾਰੇ ਬਦਨਾਮ ਕੀ ਆ ਸਟੈਂਡ, ਸਾਰੀ ਮਾਰਕੀਟ ਬਦਨਾਮ ਹੈ ਇਸ ਚੀਜ਼ 'ਚ। ਸਾਡੇ ਕੋਲ ਕੋਈ ਸਵਾਰੀ ਨਹੀਂ ਆਉਂਦੀ ਇਹਨਾਂ ਕੋਲ, ਕੋਈ ਕਸਟਮਰ, ਕੋਈ ਚੀਜ਼ ਨਹੀਂ ਆਉਂਦੀ ਵੀਰ ਜੀ। ਬਹੁਤ ਜ਼ਿਆਦਾ ਤੰਗ ਹੈ ਇਸ ਚੀਜ਼। ਸੁਬਾਹ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਦਸ ਵੱਜ ਜਾਂਦਾ। ਸਰਕਾਰੀ ਹਸਪੀਟਲ ਦਾ ਮੇਨ ਗੇਟ ਹੈ ਜਿਹੜਾ ਐਮਰਜੈਂਸੀ ਦਾ ਜੀ, ਉੱਥੇ ਆ ਕੇ ਖੜ ਜਾਂਦੇ ਨੇ, ਮਾਂ ਭੈਣ ਇੱਕ ਕਰਦੇ ਨੇ, ਇੱਕ ਚੀਜ਼ ਨੂੰ ਗਲਤ ਲੈ ਕੇ ਬੋਲਦੇ ਨੇ, ਨਾਲੇ ਗੋਲੀਆਂ ਵੇਚਦੇ ਆ ਜਿਹੜੇ ਕੈਪਸੂਲ।
ਮੇਰਾ ਨਾਮ ਪਰਮਿੰਦਰ ਸਿੰਘ ਜੀ। ਮੈਂ ਮਿਹਨਤ ਕਰਨ ਲੱਗਿਆ ਜੀ, ਚਾਰ ਸਾਲ ਹੋ ਗਏ ਸੀਗੇ ਕੋਈ, ਠੀਕ ਹੈ ਜੀ। ਉਸ ਤੋਂ ਬਾਅਦ ਮਿਹਨਤ ਕਰਨ ਲੱਗਿਆ, ਇੱਥੇ ਸਾਰਾ ਦਿਨ ਸਾਨੂੰ ਟੇਕਣ ਨਹੀਂ ਦਿੰਦੇ ਜੀ। ਮੂਹਰੇ ਹੋ ਗੋਲੀਆਂ ਵੇਚਦੇ ਆ, ਸਰਕਾਰੀ ਗੋਲੀ ਇੱਕ ਅੰਦਰ ਇੱਕ ਐਡੀ ਤੋਂ ਬਿਨਾਂ ਨਹੀਂ ਮਿਲਦੀ। ਵੀ ਇਹਨਾਂ ਕੋਲੇ ਦਸ ਦਸ ਪੱਤੇ, ਵੀਹ ਵੀਹ ਪੱਤੇ ਕਿੱਥੋਂ ਆਉਂਦੇ ਨੇ? ਠੀਕ ਹੈ ਵੀ ਇਹ ਚੀਜ਼ ਦੀ ਜਾਨ ਦਾ ਵਿਸ਼ਾ ਦਾ ਜ਼ਰੂਰੀ ਆ, ਠੀਕ ਹੈ ਜੀ। ਵੀ ਸਾਡਾ ਪੰਜਾਬ ਜਮਾਂ ਖੋਖਲਾ ਕਰਤਾ ਨਸ਼ੇ ਨੇ, ਚਿੱਟੇ ਨੇ, ਕੈਮੀਕਲ ਆ ਦੂਜਾ ਸਿੱਟਾ ਪਿਆ ਜੀਭ ਵਾਲੀ ਗੋਲੀ ਦਾ, ਠੀਕ ਆ। ਅਸੀਂ ਆਟੋ ਚਲਾਉਣ, ਸਾਡੇ ਕੋਲ ਸਵਾਰੀ ਨਹੀਂ ਖੜਦੀ ਛੇਤੀ ਆ ਕੇ, ਤੇ ਪ- ਪੰਜਾਬ ਪੁਲਿਸ ਸਾਡੀ ਗੱਲ ਤਾਂ ਸਹੀ ਬੰਦਿਆਂ ਦੇ ਸਾਡੇ ਗੱਲ ਪੈਂਦੀ ਆ, ਠੀਕ ਹੈ ਨਾ, ਵੀ ਤੁਸੀਂ ਐਂ ਕਰਦੇ ਹੋ ਨਸ਼ਾ, ਫਿਰ ਸ਼ਰੇਆਮ ਪੁਲਿਸ ਬਕਾਰੀ ਆ। ਸਿੱਧਾ ਕਹਿਣਾਗਾ ਬਈ ਜੇ ਮੇਰੇ ਤੇ ਪਰਚਾ ਹੋ ਜੇ, ਪਰ ਇੱਕ ਗੱਲ ਆ, ਸਾਡੇ ਸਵਾਰੀ ਨਹੀਂ ਚੜ੍ਹਦੀ, ਕੋਈ ਹੋਰ ਨਹੀਂ ਚੜ੍ਹਦਾ, ਸਾਨੂੰ ਤੰਗ ਕੀਤਾ ਪਿਆਗਾ। ਅਸੀਂ ਜੇ ਕੁੱਟ ਦਿਆਂਗੇ, ਉਹ ਸਾਡੇ ਤੇ ਗਲਤ ਦੂਸ਼ਣ ਲਾਉਂਦੇ ਨੇ, ਠੀਕ ਆ, ਵੀ ਐਂ ਆ ਬੋ ਆ। ਪ- ਪੰਜਾਬ ਪੁਲਿਸ ਮੰਨਦੀ ਵੀ ਉਹਨਾਂ ਦੀ ਆ, ਸਿੱਧੀ ਜੀ ਗੱਲ ਆ ਬਈ, ਠੀਕ ਆ। ਆ ਸਾਰੇ ਦੁਕਾਨਾਂ ਵਾਲੇ ਗਵਾਹ ਕੇ ਵੀ ਮਿਹਨਤ ਕਰਦਾ ਮੈਂ, ਠੀਕ ਆ। ਜਿਹੜੇ ਦੂਜੇ ਨੇ ਗੋਲੀਆਂ ਵੇਚਣ ਵਾਲੇ ਮੂਹਰੇ, ਉਹ ਇੱਥੇ ਇਕੱਠ ਹੁੰਦਾ ਬਈ, ਪਰਿੰਡਾ ਵਾਂਗੂ ਇਕੱਠ, ਟੋਫੀਆਂ ਵਾਂਗੂ ਸਾਰਾ ਕੁਝ ਵਿਕਦਾ।
ਜਿਹੜਾ ਸਰਕਾਰੀ ਹਸਪਤਾਲ ਦਾ ਗੇਟ ਆ, ਉੱਥੇ ਓਟ ਸੈਂਟਰ ਬਣਿਆ ਹੋਇਆ। ਉੱਥੇ ਸਾਡੇ ਕੋਲ ਕੁਛ ਇਨਪੁਟਸ ਆਈਆਂ ਨੇ ਵੀ ਜਿਹੜੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਮਰੀਜ਼ ਨੇ, ਉਹ ਨਸ਼ਾ ਛਡਾਉਣ ਵਾਲੀ ਜਿਹੜੀ ਜੀਭ ਵਾਲੀ ਗੋਲੀ ਆ, ਉਹ ਲੈ ਕੇ ਆਪਣੇ ਵੱਧ ਕੁਆਂਟਿਟੀ ਵਿੱਚ ਲੈ ਕੇ ਕੰਜ਼ਿਊਮ ਘੱਟ ਕਰਦੇ ਨੇ ਅਤੇ ਉਹਨੂੰ ਵੇਚਦੇ ਨੇ। ਇਹਦੇ ਬਾਰੇ ਅਸੀਂ ਜਿਹੜਾ ਸਿਵਲ ਹਸਪਤਾਲ ਦੇ ਨਾਲ ਮੀਟਿੰਗ ਕੀਤੀ ਹੈ ਐਸ ਐਮ ਓ ਸਾਹਿਬ ਦੇ ਨਾਲ, ਅਤੇ ਅਸੀਂ ਉੱਥੇ ਰੈਗੂਲਰ ਪੈਟਰੋਲਿੰਗ ਸਟਾਰਟ ਕਰ ਰਹੇ ਹਾਂ ਸੋ that ਇਹਨੂੰ ਮਿਨੀਮਾਈਜ਼ ਕੀਤਾ ਜਾ ਸਕੇ। ਅਤੇ ਨਾਲ ਦੀ ਨਾਲ ਅਸੀਂ ਸਿਵਲ ਸਰਜਨ ਸਾਹਿਬ ਨੂੰ ਅਤੇ ਐਸ ਐਮ ਓ ਸਾਹਿਬ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਜਿਹੜਾ ਜੀਭ ਵਾਲੀ ਗੋਲੀ ਦਾ ਜਿਹੜਾ ਸਿਸਟਮ ਆ, ਉਹਨੂੰ ਸਪਲਾਈ ਦਾ, ਉਹਨੂੰ ਥੋੜ੍ਹਾ ਰੈਸ਼ਨਲਾਈਜ਼ ਕੀਤਾ ਜਾਵੇ ਕਿ ਲੋੜ ਤੋਂ ਵੱਧ ਕੁਆਂਟਿਟੀ ਜਿਹੜੀ ਡੇਲੀ ਬੇਸਿਸ ਦੇ ਉੱਤੇ ਹੀ ਦਿੱਤੀ ਜਾਵੇ, ਬਲਕ ਦੇ ਵਿੱਚ ਕਿਸੇ ਨੂੰ ਜਿਹੜਾ ਇਹ ਨਾ ਦਿੱਤੀ ਜਾਵੇ, ਸੋ that ਇਹਨੂੰ ਮਿਨੀਮਾਈਜ਼ ਕੀਤਾ ਜਾ ਸਕੇ। ਜੀ ਬਿਲਕੁਲ, ਅਸੀਂ ਇਹਦੇ ਬਾਰੇ ਜਿਹੜੇ ਉੱਥੇ ਕਿ ਆਪਣਾ ਇੱਕ ਸੌ ਬਾਰਾਂ ਦੀ ਗੱਡੀ ਆ, ਉਹਦਾ ਹਾਲਟ ਪੁਆਇੰਟ ਵੀ ਬਣਾਇਆ ਹੈਗਾ ਅਤੇ ਪੈਟਰੋਲਿੰਗ ਕੀਤੀ ਜਾ ਰਹੀ ਹੈ, ਉੱਥੇ ਨਾਕਾਬੰਦੀ ਕੀਤੀ ਜਾਂਦੀ ਹੈ। ਅਤੇ ਬਾਕੀ ਜਿਹੜਾ ਹੈ ਤਾਂ ਇਹ ਜਿਹੜੀ ਹੈ ਇਹਦੀ ਗੋਲੀ ਹੈ, ਇਹ ਖਰੀਦਣਾ ਤਾਂ ਉਹਨਾਂ ਦਾ ਇਲੀਗਲ ਨਹੀਂ ਹੈਗਾ, ਬਟ ਜੇਕਰ ਕੋਈ ਵੇਚਦਾ ਤਾਂ ਉਹਨਾਂ ਉੱਤੇ ਜਿਹੜਾ ਅਸੀਂ ਕਾਰਵਾਈ ਵੀ ਜਿਹੜਾ ਇਹ, ਕਿਉਂਕਿ ਇੱਕ ਸੌ ਅਠਾਸੀ ਦੇ ਅੰਡਰ ਇਹਦਾ ਪੋਜੈਸ਼ਨ ਜਿਹੜੀ ਬੈਂਡ ਹੈ, ਜੇਕਰ ਇਹੋ ਜਿਹੇ ਫੜੇ ਜਾਂਦੇ ਆਪਾਂ ਉਹਨਾਂ 'ਤੇ ਕਾਰਵਾਈ ਵੀ ਕਰਦੇ ਹਾਂ। ਜੀ ਇਹ ਮੇਰੇ ਧਿਆਨ 'ਚ ਨਹੀਂ ਹੈ ਹਾਲੇ ਤੱਕ, ਜਦੋਂ ਕੋਈ ਹੁੰਦਾ ਆਪਾਂ ਕਾਰਵਾਈ ਕਰਾਂਗੇ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।